ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਮਹਾਰਾਜ ਜੀ ਨੇ ਉੱਨੀ ਸੌ ਬਹੱਤਰ ਦੇ ਵਿੱਚ ਪਹਿਲਾ ਵਰਲਡ ਟੂਰ ਕੀਤਾ ਸੀ। ਉਦੋਂ ਮਹਾਰਾਜ ਨੇ ਜਾਂਦੇ ਹੋਏ
ਗੁਰਵਿੰਦਰ, ਢੀਂਡਸਾ ਸਾਹਿਬ ਨੂੰ ਛੱਡ ਦੇ। ਇਹੋ
ਤੀਹ ਸਾਵਣ ਨੂੰ, ਛੱਬੀ ਸਾਵਣ ਨੂੰ ਬਿਆਨ ਚਾਲੂ ਕੀਤਾ ਸੀ ਤੇ ਤੀਹ ਸਾਵਣ ਵਾਲੇ ਦਿਨ ਆਪਣੇ ਜਹਾਜ਼ ਦਾ ਜਿਹੜਾ ਕੈਪਟਨ ਸੀ, ਕੈਪਟਨ ਮਲਾਸਕੀ, ਉਹਦੇ ਉਹਨੇ ਕੋਈ ਵਾਅਦਾ ਲਿਆ ਸੀ ਮਹਾਰਾਜ ਕੋਲੋਂ।
ਇਹਨਾਂ ਤੋਂ ਬਾਅਦ ਸਵਾਲ ਢੀਂਡਸੇ ਨੇ। ਢੀਂਡਸਾ ਸਾਹਿਬ।
ਮਹਾਰਾਜ ਨੇ ਉਸ ਨੂੰ ਉਹਨਾਂ ਵਾਅਦਾ ਕੀਤਾ ਕਿ ਉਹਨਾਂ ਨੇ ਪੁੱਛਿਆ, ਤੁਸੀਂ ਕੌਣ ਹੋ, ਕਿਸ ਬਾਰੇ, ਉਸ ਬਾਰੇ ਉਹਨਾਂ ਮਹਾਰਾਜ ਨੇ ਦੱਸਿਆ ਹੀ। ਉਸ ਤੋਂ ਬਾਅਦ ਉਹਨਾਂ ਕਿ ਤੁਸੀਂ ਫੇਰ ਵੀ ਮੈਨੂੰ ਮਿਲੋਗੇ? ਪਰਮੇਸ਼ਰ ਨੇ ਉਹਨਾਂ ਵਾਅਦਾ ਕੀਤਾ, ਹਾਂ ਮਿਲਾਂਗਾ। ਤੇ ਉਹ ਥੋੜ੍ਹੀ ਬਾਣੀ ਮੈਂ ਤੁਹਾਡੇ ਹਰ ਸੰਗਤ ਦੀ ਸਾਂਝੀ ਕਰਨ ਲੱਗਾ, ਧਿਆਨ ਨਾਲ। ਉਨੱਤੀ ਸਾਵਣ ਸਹਿਨਸ਼ਾਹੀ ਸਮਤ ਅੱਠ, ਸਮੁੰਦਰੀ ਜਹਾਜ਼ ਵਿੱਚ ਉਹਦੇ ਕਪਤਾਨ ਮਲਾਸਕੀ ਤੇ ਦਇਆ ਕੀਤੀ ਮਹਾਰਾਜ ਜੀ ਨੇ। ਕੀ ਦਇਆ ਕੀਤੀ? ਕੈਪਟਨ ਮਲਾਸਕੀ ਹੋਇਆ ਮਿਲਾਪ, ਦਵਾਰਕਾ ਸ਼ਿਪ ਰਹੇ ਗਵਾਈਆ। ਕਿਉਂਕਿ ਦਵਾਰਕਾ ਸ਼ਿਪ ਦੇ ਉੱਤੇ ਜਿਹੜੇ ਤੇ ਮਹਾਰਾਜ ਨੇ ਸਫ਼ਰ ਕੀਤਾ ਸੀ, ਉਹਦਾ ਉਹ ਕੈਪਟਨ ਸੀ ਤੇ ਉਹਦੀ ਗਵਾ- ਦਵਾਰਕਾ ਸ਼ਿਪ ਦੀ ਗਵਾਹੀ ਪਾਈ ਆ ਮਹਾਰਾਜ ਨੇ। ਜਦੋਂ ਉਹਦੇ ਨਾਲ ਮਿਲਾਪ ਹੋਣ ਦੀ ਗੱਲ ਕੀਤੀ ਹੈ ਨਾ, ਤਾਂ ਉਹਦਾ ਗਵਾਹੀ ਜਿਹੜੀ ਆ ਦਵਾਰਕਾ ਸ਼ਿਪ ਕੋਲੋਂ ਪਾਈ ਆ ਮਹਾਰਾਜ ਜੀ ਨੇ। ਨੂਰ ਨਰਾਨਾ ਮਿਲੇ ਬਾਪ, ਗਾੜ ਤੋਂ ਦਰਗਾਈਆ। ਕੌਣ ਮਿਲੂਗਾ ਤੈਨੂੰ? ਨੂਰ ਨਰਾਨਾ ਬਾਪ, ਜਿਹੜਾ ਤੁਰਦਾ ਜੇ ਹਮੇਸ਼ਾ ਰਹਿਣੇ ਵਾਲਾ, ਉਹ ਮਿਲੂਗਾ ਤੈਨੂੰ। ਤਨ ਵਜੂਦ ਸਰੀਰ ਵਾਣੀ ਰਹੇ ਪਾਕ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਉਹਦੇ ਨਾਲ ਜਦੋਂ ਮਿਲੂਗਾ, ਤੇਰਾ ਵਜੂਦ, ਤਨ ਵਜੂਦ, ਸਰੀਰ ਵਾਣੀ ਜਿਹੜੀ ਆ ਪਵਿੱਤਰ ਹੋ ਜੂਗੀ ਤੇ ਮਿਹਰਬਾਨ ਨੇ ਮਿਹਰ ਨਜ਼ਰ ਤੇਰੇ ਉੱਤੇ ਉਠਾਈ ਆ, ਇਸ ਕਰਕੇ ਉਹਨੇ ਪਵਿੱਤਰ ਹੋ ਜਾਣਾ। ਤਿੰਨ ਸੌ ਅੱਸੀ ਦਿਨ ਬਾਅਦ ਮਿਲੇ ਆਪ, ਦਸ ਇਸੇ ਤਰ੍ਹਾਂ ਦਿਖਾਈ ਆ। ਮਹਾਰਾਜ ਕਹਿੰਦੇ ਤਿੰਨ ਸੌ ਅੱਸੀ ਦਿਨਾਂ ਬਾਅਦ ਤੈਨੂੰ ਮੈਂ ਆਪ ਮਿਲੂੰਗਾ ਤੇ ਇਸੇ ਤਰ੍ਹਾਂ ਤੈਨੂੰ ਦਰਸ਼ਨ ਦਿਖਾਊਂਗਾ।
ਵਕਤ ਸਾਢੇ ਬਾਰਾਂ ਵਜੇ ਹੋਏ ਰਾਤ, ਬਾਰਾਂ ਅਗਸਤ ਵਜੇ ਵਧਾਈ ਆ। ਉਸ ਟਾਈਮ ਰਾਤ ਦੇ ਬਾਰਾਂ ਵਜੇ ਦਾ ਟਾਈਮ ਹੋਊਗਾ ਰਾਤ ਦਾ, ਤੇ ਬਾਰਾਂ ਅਗਸਤ ਤਰੀਕ ਹੋਊਗੀ ਜਦੋਂ ਕਿ ਅਕਾਲ ਪੁਰਖ ਨੇ ਕਿਹਾ ਮੈਂ ਤੈਨੂੰ ਉੱਥੇ ਮਿਲਾਂਗਾ, ਤੇ ਸਾਢੇ ਬਾਰਾਂ ਵਜੇ ਰਾਤ ਦਾ ਟਾਈਮ ਹੋਏਗਾ। ਅੰਤਰ ਅੰਤਰ ਦੇਵੇ ਸਾਥ, ਸਗਲਾ ਸੰਗ ਨਿਭਾਈਆ। ਤੇਰੇ ਅੰਦਰ ਅੰਦਰ ਦਾ ਮੈਂ ਨਾਲ ਮੈਂ ਸਾਥ ਦੇਵਾਂਗਾ, ਤਾਂ ਇਸੇ ਤਰ੍ਹਾਂ ਸਗਲਾ ਸਾਥ ਤੇਰੇ ਨਾਲ ਨਿਭਾਵਾਂਗਾ। ਵਾਹਿਦ ਵਾਹਿਦ ਜੋੜੇ ਨਾਥ, ਨਾਤਾ ਆਪਣੇ ਨਾਲ ਰਖਾਈਆ। ਜਿਹੜਾ ਵਾਹਿਦਾ ਵਾਹਿਦ ਆ ਨਾ ਅਕਾਲ ਪੁਰਖ, ਉਹ ਤੇਰੇ ਨਾਲ ਨਾਤਾ ਜੋੜੂਗਾ, ਕਿਸੇ ਹੋਰ ਨੇ ਨਾਤਾ ਨਹੀਂ ਜੋੜੇ। ਇਹ ਅਕਾਲ ਪੁਰਖ ਪਰਮਾਤਮਾ ਤੇਰੇ ਨਾਲ ਆਪ ਦਾ ਨਾਤਾ ਆਪ ਜੋੜੇਗਾ। ਮਸੀਹ ਦਾ ਪੂਰਾ ਹੋਵੇ ਵਾਕ, ਕੈਥੋਲਿਕ ਰੋਮਨ ਸਾਰੇ ਵੇਖ ਵਿਖਾਈਆ। ਮਸੀਹ ਨੇ ਜੋ ਵਾਕ ਕੀਤਾ ਸੀ, ਜੋ ਬਚਨ ਕੀਤਾ ਸੀ, ਕੈਥੋਲਿਕ ਰੋਮਨ ਇਹ ਦੋ ਆਏ ਜਿਨ੍ਹਾਂ ਨੇ ਇਹ ਬਾਈਬਲਾਂ ਨੇ ਦੋ ਅਲੱਗ ਅਲੱਗ ਬਾਈਬਲਾਂ ਬਣਾ ਤਿਆਰ ਕੀਤੀਆਂ, ਜਿਹਨਾਂ ਨੇ ਤਿਆਰ ਕੀਤੀਆਂ ਉਹਨਾਂ ਬਾਰੇ ਮਹਾਰਾਜ ਨੇ ਇਸ਼ਾਰਾ ਕੀਤਾ ਕਿ ਉਹ ਸਾਰੇ ਇਹਨੂੰ ਵੇਖ ਵੇਖਣਗੇ ਕਿ ਮਸੀਹ ਦਾ ਵਾਕ ਜਿਹੜਾ ਉਹ ਪੂਰਾ ਹੋ ਗਿਆ ਹੈ। ਪੋਲਿਸ ਪੋਲੈਂਡ ਵਿੱਚ ਪੋਸੀਦਾ ਖੋਲੇ ਤਾਕ, ਪਰਦਾ ਪਰਦਿਆਂ ਵਿੱਚੋਂ ਚੁਕਾਈਆ। ਅੱਜ ਦਾ ਵਕਤ ਸਮਾਂ ਰੱਖਣਾ ਯਾਦ, ਯਾਦਾਸ਼ਤ ਅਗਲੀ ਦੇ ਬਣਾਈਆ। ਕੈਪਟਨ ਮਲਾਸਕੀ, ਅੱਜ ਦਾ ਵਕਤ ਤੇ ਸਮਾਂ ਯਾਦ ਰੱਖਣਾ, ਕਿਉਂਕਿ ਯਾਦਾਸ਼ਤ ਤੇਰੀ ਅੱਗੇ ਲਈ ਮੈਂ ਹੋਰ ਬਣਾ ਦਿਆਂ ਹੈਗਾ। ਜੋਤੀ ਜੋਤ ਸਰੂਪ ਯਾਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੱਤ ਦੀ ਸੱਚ ਨਾਮ ਦੇਵੇ ਦਾਤ, ਮੁਹੱਬਤ ਵਿੱਚੋਂ ਮਿਹਰ ਨਜ਼ਰ ਬੇਨਜ਼ੀਰ ਉਠਾਈ ਆ। ਅਕਾਲ ਪੁਰਖ ਨੇ ਜਿਹੜਾ ਵਾਅਦਾ ਕੀਤਾ ਉਹਦੇ ਬਾਅਦ ਮਹਾਰਾਜ ਨੇ ਮੋਹਰ ਲਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸੱਚ ਦੀ ਸੱਤ ਦੀ ਸੱਚ ਨਾਮ ਦੇਵੇ ਦਾਤ, ਮੁਹੱਬਤ ਵਿੱਚੋਂ ਮਿਹਰ ਨਜ਼ਰ ਬੇਨਜ਼ੀਰ ਉਠਾਈ ਆ। ਸੋ ਮਹਾਰਾਜ ਭੈਣ ਜੀ ਉਹਨਾਂ ਨੇ ਜਿਹੜੀ ਕਵਿਤਾ ਕਿਤਾਬ ਲਿਖੀ ਆ, ਉਹਦੇ ਵਿੱਚ ਹੀ ਭੈਣ ਜੀ ਉਹਨਾਂ ਨੇ ਹਵਾਲਾ ਦਿੱਤਾ ਵੀ ਕੈਪਟਨ ਮਲਾਸਕੀ ਨੂੰ ਮਹਾਰਾਜ ਜੀ ਜਿਹੜਾ ਵਾਅਦਾ ਕੀਤਾ ਸੀ, ਤਿੰਨ ਸੌ ਅੱਸੀ ਦਿਨਾਂ ਬਾਅਦ ਮਹਾਰਾਜ ਉਹਨੂੰ ਜਾ ਕੇ ਮਿਲੇ ਫਿਰ ਅਤੇ ਆਪਣਾ ਵਾਅਦਾ ਪੀਦਾ ਪੂਰਾ ਕੀਤਾ। ਤੋ ਹਰ ਸੰਗਤ ਜੀ, ਇਸ ਅਕਾਲ ਪੁਰਖ 'ਤੇ ਸਾਨੂੰ ਭਰੋਸਾ ਰੱਖਣ ਦੀ ਲੋੜ ਆ, ਤੇ ਭਰੋਸਾ ਰੱਖਾਂਗੇ ਤਾਂ ਹੀ ਕਾਮਯਾਬ ਹੋਵਾਂਗੇ, ਨਹੀਂ ਇੱਥੋਂ ਬਿਨਾਂ ਭਰੋਸੇ ਤੋਂ, ਬਿਨਾਂ ਯਕੀਨ ਤੋਂ ਇਸ ਪਰਮਾਤਮਾ ਨੇ ਸਾਡੇ ਪੱਲੇ ਕੁਝ ਨਹੀਂ ਪਾਉਣਾ। ਉਹਨੇ ਦਇਆ ਦ੍ਰਿਸ਼ਟੀ ਦੇ ਨਾਲ ਤੇ ਭਰੋਸਾ ਕਰਨ ਤਾਂ ਦਇਆ ਦ੍ਰਿਸ਼ਟੀ ਸਾਡੇ 'ਤੇ ਰੱਖੂਗਾ ਅਤੇ ਸਾਨੂੰ ਆਪਣੇ ਨਾਲ ਜੋੜੂਗਾ। ਹਰ ਸੰਗਤ ਜੀ, ਇੱਥੇ ਹੀ ਮੈਂ ਮਾਫੀ ਮੰਗਦਾ, ਵੱਧ ਘੱਟ ਅੱਖਰ ਕੋਈ ਗਿਆ ਗੱਲ ਤੇ ਮੇਰਾ ਜੈਕਾਰੇ ਦਾ ਸਾਥ ਦਿਓ ਹਰ ਸੰਗਤ ਜੀ। ਸੋ ਹੰਗ ਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।